ਜੀ ਸਰ, ਜਿਹੜੇ ਅੱਜ ਅਰੇਂਜਮੈਂਟ ਕੀਤੇ ਗਏ ਮੇਲੇ ਦੇ, ਕੀ ਕਹਿਣਾ ਚਾਹੋਗੇ ਸਰ, ਕਿਸ ਤਰ੍ਹਾਂ ਦੇ?
ਦੇਖੋ, ਬਿਨਾਂ ਕਿਸੇ ਅਣਸੁਖਾਵੀਂ ਘਟਨਾ ਨਾਲ ਜਿਹੜਾ ਤਿੰਨ ਦਿਨ ਦਾ ਮਾਘੀ ਮੇਲਾ ਸੀਗਾ, ਉਹ ਪੋਲੀਟੀਕਲ ਕਾਨਫਰੰਸਸ ਦੇ ਨਾਲ ਅੱਜ ਬੜੀ ਚੰਗੀ ਤਰ੍ਹਾਂ ਸਮਾਪਤ ਹੋ ਗਿਆ। ਇੱਕ ਕੱਲ੍ਹ ਜਿਹੜੇ ਨਗਰ ਕੀਰਤਨ ਹੈਗੇ ਆ ਪੰਜ ਜਾਂ ਛੇ, ਉਹ ਰਹਿ ਗਏ, ਬਾਕੀ ਸਾਰਾ ਸੰਪੰਨ ਹੋ ਚੁੱਕਾ। ਔਰ ਕਈ ਜਿਹੜੀਆਂ ਲੋਕਾਂ ਨੇ ਵੀ ਅ, ਮੈਂ ਆਪ ਮੇਲੇ ਦੇ ਵਿੱਚ ਜਾਂ ਪਸ਼ੂ ਮੰਡੀ 'ਚ ਹੁਣ ਤੁਹਾਡੇ ਸਾਹਮਣੇ ਘੁੰਮ ਰਿਹਾ ਔਰ ਸਾਰਾ ਜਾਇਜ਼ਾ ਲਿਆ ਤੇ ਲੋਕਾਂ ਦਾ ਕਾਫੀ ਪੋਜ਼ਿਟਿਵ ਇਸ ਵਾਰ ਰਹੀ ਫੀਡਬੈਕ ਕਿ ਕਈ ਚੀਜ਼ਾਂ ਜਿਹੜੀਆਂ ਬੜੀ ਅ, ਪਹਿਲ ਪਹਿਲੀ ਵਾਰ ਇੱਥੇ ਜਿਹੜੀ ਹੈ ਪੁਲਿਸ ਵੱਲੋਂ ਕੀਤੀਆਂ ਗਈਆਂ। ਕੋਈ ਹੁੱਲੜਬਾਜੀ ਨਹੀਂ ਹੋਈ, ਕੋਈ ਟਰੈਕਟਰ ਤੇ ਜਿਵੇਂ ਬੜੇ ਜ਼ੋਰ-ਜ਼ੋਰ ਦੀ ਗਾਣੇ ਗੁਣੇ ਚੱਲਦੇ ਸੀਗੇ ਜਾਂ ਨਿਊਸੈਂਸ ਹੁੰਦੀ ਸੀਗੀ, ਰਾਤ ਨੂੰ ਲੇਟ ਨਾਈਟ ਹਵਾਈ ਫਾਇਰ ਕੀਤੇ ਜਾਂਦੇ ਸੀਗੇ ਉਹ। ਔਰ ਟ੍ਰੈਫਿਕ ਦਾ ਬੜਾ ਅੱਛਾ ਅਰੇਂਜਮੈਂਟ ਇਹਨਾਂ ਨੇ ਕੀਤਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਔਰ ਪੁਲਿਸ ਡਿਪਾਰਟਮੈਂਟ ਵੱਲੋਂ। ਅ, ਅਲੱਗ ਤੌਰ ਤੋਂ ਐਤਕੀਂ ਪਾਰਕਿੰਗ, ਡੈਜ਼ਿਗਨੇਟਿਡ ਪਾਰਕਿੰਗ ਕੀਤੀ ਗਈ ਸੀਗੀ, ਜਿੱਥੇ ਕਿ ਸਾਰਿਆਂ ਨੂੰ ਸਹੂਲਤ ਸੀਗੀ ਪਾਰਕ ਗੱਡੀਆਂ ਕਰਨ ਦੀ। ਨਹੀਂ ਤਾਂ ਅੱਗੇ ਪਹਿਲੇ ਉਹ ਕਹਿੰਦੇ ਵੀਹ ਵੀਹ ਸਾਲ ਤੋਂ ਆ ਰਿਹਾ, ਕਦੀ ਵੀ ਪਾਰਕਿੰਗ ਦਾ ਕੋਈ ਅਰੇਂਜਮੈਂਟ ਨਹੀਂ ਸੀ ਹੁੰਦਾ। ਸੋ ਅ, ਇੱਕ ਪੁਲਿਸ ਲਈ ਇਹੀ ਬੜੀ ਸ਼ਾਬਾਸ਼ੀ ਹੁੰਦੀ ਹੈ ਕਿ ਜਿਹੜਾ ਬਿਨਾਂ ਕੋਈ ਇਨਸੀਡੈਂਟ ਫਰੀ ਜੇ ਕੋਈ ਹੋ ਜੇ। ਔਰ ਇਹ ਵੀ ਜਿਹੜਾ ਹੈ ਪਹਿਲੀ ਵਾਰੀ ਕੀਤਾ ਗਿਆ ਜੀ। ਅ, ਜਿਹੜੇ ਜਗ੍ਹਾ ਜਗ੍ਹਾ ਤੇ ਅ, ਸਾਰੇ ਜਿਹੜੇ ਮੇਲੇ ਦੇ ਜਿੰਨੇ ਵੀ ਵੈਨਿਊਜ਼ ਸੀਗੇ, ਉੱਥੇ ਅ, ਜਿਹੜੇ ਪੁਲਿਸ ਸਹਾਇਤਾ ਕੇਂਦਰ, ਜਿਹੜੀ ਸਾਂਝ ਹੈਗੀ ਹੈ ਸਾਡੇ, ਉਹਦੇ ਨਾਲ ਪੁਲਿਸ ਪਬਲਿਕ ਦੀ ਜਿਹੜੀ ਅਦਾ ਹੈਗਾ ਅਦਾਰਾ ਹੈਗਾ, ਉਹਦੇ ਨਾਲ ਅ, ਮਿਲ ਕੇ ਇਹਨਾਂ ਨੇ ਉਹ ਜਿਹੜੇ ਅ, ਸਾਂਝ ਕੇਂਦਰ ਦੇ ਨਾਲ ਜਿਹੜੇ ਉਹ ਲਗਾਏ ਗਏ ਸੀਗੇ ਬੂਥ। ਔਰ ਉੱਥੇ ਕਿਸੇ ਨੂੰ ਵੀ ਕੋਈ ਕੰਪਲੇਂਟ ਕਰਨੀ ਹੁੰਦੀ ਸੀ, ਇਮੀਡੀਏਟਲੀ ਜਿਹੜੀ ਪੁਲਿਸ ਫੋਰਸ ਉੱਥੇ ਮੌਜੂਦ ਹੁੰਦੀ ਸੀ ਚੌਵੀ ਬਾਈ ਸੱਤ, ਜਿੰਨੇ ਦਿਨ ਵੀ ਇਹ ਮੇਲਾ ਚੱਲਿਆ ਔਰ ਕੱਲ੍ਹ ਤੱਕ ਉਹ ਬਿਲਕੁਲ ਕਾਇਮ ਰਹਿਣਗੇ। ਔਰ ਕਿਸੇ ਨੂੰ ਵੀ ਕੋਈ ਤਕਲੀਫ ਹੋਈ ਹੈ ਜਾਂ ਕੋਈ ਬੱਚਾ ਗੁੰਮਿਆ ਤਾਂ ਉੱਥੋਂ ਉਹ, ਅ, ਉੱਥੋਂ ਰਿਟਰੀਵ ਕੀਤਾ ਗਿਆ ਔਰ ਉਹਨਾਂ ਤੋਂ ਮਾਪਿਆਂ ਤੱਕ ਪਹੁੰਚਾਇਆ ਗਿਆ ਉਹਨੂੰ।